ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਬਾਬਾ ਅਹਿਮਦ ਸਿੰਘ ਜੀ ਬਾਠ, ਗੁਰਦੁਆਰਾ ਛੱਪੜੀ ਸਾਹਿਬ, ਪਿੰਡ ਤੂਤ, ਫਿਰੋਜ਼ਪੁਰ। ਅਸੀਂ ਸੰਤ ਬਾਬਾ ਬੋਹੜ ਸਿੰਘ ਜੀ ਤੂਤਾਂ ਵਾਲੇ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਕੱਲ੍ਹ ਨੂੰ ਵਿਸਾਖ ਦੀ ਪੂਰਨਮਾਸ਼ੀ ਦਾ ਸ਼ੁਭ ਦਿਹਾੜਾ ਬੜੀ ਧੂਮ-ਧਾਮ ਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਮਹਾਰਾਜ ਕਿਰਪਾ ਕਰਨ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਆ ਕੇ ਦਰਸ਼ਨ ਦੇਣੇ ਤੇ ਗੁਰੂ ਸਾਹਿਬ ਦੀਆਂ ਰੌਣਕਾਂ ਵਧਾਉਣੀਆਂ ਤੇ ਗੁਰੂ ਸਾਹਿਬਾਂ ਦੇ ਤੇ ਸ਼ਹੀਦਾਂ ਸਿੰਘਾਂ ਦੇ ਖੁਸ਼ੀ ਪ੍ਰਾਪਤ ਕਰਨੇ ਆ। ਨਾਲ ਹੀ ਬੇਨਤੀ, ਲੰਗਰ ਹਾਲ ਬਣ ਰਹੇ ਆ, ਲੰਗਰ ਦੀਆਂ ਤਿਆਰੀਆਂ ਹੋ ਰਹੀਆਂ, ਪੱਥਰ ਦੀ ਸੇਵਾ ਚੱਲ ਰਹੀ ਹੈ, ਬਾਥਰੂਮਾਂ ਦੀ, ਕਮਰਿਆਂ ਦੀ ਸੇਵਾ ਚੱਲ ਰਹੀ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਆਪੋ ਆਪਣਾ ਭਾਈ ਵੱਧ ਤੋਂ ਵੱਧ ਦਸੌਂਧ ਲੈ ਕੇ ਤੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰੋ, ਸ਼ਹੀਦਾਂ ਸਿੰਘਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੋ ਗੁਰੂ ਘਰ ਹੁੰਦੇ ਆ, ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਤੇ ਗੁਰੂ ਸੰਗਤਾਂ ਦੇ ਸਹਿਯੋਗ ਦੇ ਨਾਲ ਨਹੀਂ ਚੱਲਦੇ ਆ, ਕਿਉਂਕਿ ਜੋ ਵੀ ਗੁਰੂ ਕੇ ਲੰਗਰ ਚੱਲਦੇ ਆ, ਗੁਰੂ ਕੀਆਂ ਇਮਾਰਤਾਂ ਬਣਦੀਆਂ ਸੰਗਤਾਂ ਦੇ ਸਹਿਯੋਗ ਨਾਲ ਤੇ ਸੰਗਤਾਂ ਵਾਸਤੇ ਸਭ ਕੁਝ ਹੋ ਰਿਹਾ। ਮਹਾਰਾਜ ਕਿਰਪਾ ਕਰਨ, ਸੰਗਤਾਂ ਨੂੰ ਉੱਦਮ ਉਤਸ਼ਾਹ ਬਖਸ਼ ਕਰਨ। ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ ਤੇ ਗੁਰੂ ਦੀਆਂ ਖੁਸ਼ੀਆਂ ਛਕ ਕੇ ਅਸੀਂ ਨੁਗਰੇ ਪੁਣੇ ਦੇ ਜੂਠ ਲਾਹ ਕੇ ਤੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਾਂਗੇ। ਮਹਾਰਾਜ ਕਹਿੰਦੇ, ਇੱਕ ਨੂੰ ਤਾਂ ਸੋਝੀ ਪਈ, ਇੱਕ ਫਿਰਦੇ ਬੇਪਰਵਾਹ, ਫਰੀਦਾ ਅਮਲ ਜੋ ਕੀਤੇ ਦੂਣੀ ਵਿੱਚ ਦਰਗਾਹ ਗਾਹ। ਕਈਆਂ ਨੂੰ ਤਾਂ ਸੋਝੀ ਆ ਜਾਂਦੀ ਹੈ, ਕਈਆਂ ਨੂੰ ਸੋਝੀ ਨਹੀਂ ਆਉਂਦੀ। ਆਹ ਵੇਖ ਰਹੇ ਹਾਂ, ਵੇਖ ਰਹੇ ਹਾਂ ਸੰਸਾਰ ਦੇ ਵਿੱਚ ਕਿ ਮਾਈ ਬਾਪ ਬਜ਼ੁਰਗ ਆਦਿ ਬਜ਼ੁਰਗ ਮਾਈ ਬਾਪ ਵਿਚਾਰੇ ਰੁਲਦੇ ਆ, ਬਹੁਤ ਬੁਰਾ ਹਾਲ ਆ ਉਹਨਾਂ ਦਾ। ਆਪਣੇ ਮਾਈ ਬਾਪ ਦੀ ਆਪ ਸੇਵਾ ਕਰਿਆ ਕਰੋ। ਵੇਖੀਦਾ ਨੈੱਟਾਂ 'ਤੇ ਵੇਖੀਦਾ, ਕਈ ਵਾਰੀ ਵੇਖੀਦਾ, ਕਈ ਆ ਕੇ ਮਾਈ ਬਾਪ ਦੱਸਦੇ ਵੀ ਆ ਕਿ ਇਸ ਤਰ੍ਹਾਂ ਭਾਈ ਮਾਈ ਬਾਪ ਦਾ ਵੀ ਫਰਜ਼ ਬਣਦਾ ਕਿ ਆਪਣੇ ਧੀਆਂ ਪੁੱਤਰਾਂ ਦੇ ਨਿਮਿਤ ਲਈ ਉਹਨਾਂ ਵਾਸਤੇ ਵੀ ਥੋੜ੍ਹਾ ਜਿਹਾ ਆਪਦਾ ਹਿਸਾਬ ਨਾਲ ਹੀ ਚੱਲਣਾ ਚਾਹੀਦਾ। ਜਿਵੇਂ ਮਹਾਰਾਜ ਬਾਣੀ ਆਪ ਹੀ ਕਹਿੰਦੇ ਮਹਾਰਾਜ, ਕਿਤੇ ਆਪ ਕੀਆਂ ਕਦੇ ਬਾਪ ਕੀਆਂ, ਕਦੇ ਆਪ ਦੀਆਂ ਚੱਲਦੀਆਂ ਹੁੰਦੀਆਂ, ਕਦੇ ਨਹੀਂ ਵੀ ਚੱਲਦੀਆਂ ਹੁੰਦੀਆਂ। ਉਸ ਕਰਕੇ ਥੋੜ੍ਹਾ ਜਿਹਾ ਮਾਈ ਬਾਪ ਨੂੰ ਵੀ ਢਲ ਜਾਣਾ ਚਾਹੀਦਾ ਅਤੇ ਧੀਆਂ ਪੁੱਤਾਂ ਦੇ ਮਗਰ ਲੱਗ ਚਾਹੀਦਾ। ਜਿਵੇਂ ਧੀਆਂ ਪੁੱਤਰਾਂ ਨੂੰ ਮਾਈ ਬਾਪ ਦੇ ਮਗਰ ਲੱਗਣਾ ਪੈਂਦਾ ਛੋਟਿਆਂ ਨੂੰ, ਅਤੇ ਵੱਡੇ ਹੋ ਕੇ ਧੀ ਪੁੱਤਰ ਫਿਰ ਆਪਦਾ ਕੰਮ ਕਰਦੇ ਆ, ਪਰ ਉਹਨਾਂ ਵਿੱਚ ਮਾਈ ਬਾਪ ਨੂੰ ਮਗਰ ਲੱਗ ਜਾਣਾ ਚਾਹੀਦਾ ਅਤੇ ਉੱਥੇ ਲੜਾਈ ਨਹੀਂ ਪੈਂਦੀ। ਇਸ ਕਰਕੇ ਬੇਨਤੀ ਆ ਸਮਾਜ ਨੂੰ ਕਿ ਆਪਣੇ ਮਾਈ ਬਾਪ ਦੀ ਸੇਵਾ ਕਰਨੀ ਅਤੇ ਆਪਣਾ ਜੀਵਨ ਸਫਲਾ ਸਾਡਾ ਤਾਂ ਹੀ ਹੋਊਗਾ, ਸਾਡੀ ਸੇਵਾ ਕੀਤੀ ਵੀ ਤਾਂ ਹੀ ਪ੍ਰਵਾਨ ਹੋਊਗੀ ਜਦੋਂ ਅਸੀਂ ਆਪਣੇ ਮਾਈ ਬਾਪ ਦੀਆਂ ਖੁਸ਼ੀਆਂ, ਆਤਮਾ ਖੁਸ਼ ਅਤੇ ਪਰਮਾਤਮਾ ਖੁਸ਼। ਜੇ ਆਤਮਾ ਖੁਸ਼ ਹੋਈ ਮਾਈ ਬਾਪ ਦੀ ਤਾਂ ਪਰਮਾਤਮਾ ਦੀ ਖੁਸ਼ੀ ਹੋਊਗੀ।
ਜੇ ਪਰਮਾਤਮਾ ਆਤਮਾ ਮਾਈ ਬਾਪ ਹੀ ਨਹੀਂ ਖੁਸ਼, ਤੁਹਾਡਾ ਗੁਰੂ ਘਰ ਚ ਆਇਆ ਕੀ ਹੋਊਗਾ? ਤੁਹਾਡੀ ਸੇਵਾ ਕੀਤੀ ਕੀ ਕਰੂਗੀ? ਸਾਧ ਸੰਗਤ ਜੀ, ਪਹਿਲਾਂ ਆਪਣੇ ਮਾਈ ਬਾਪ ਨੂੰ ਖੁਸ਼ ਕਰੋ ਤੇ ਫਿਰ ਗੁਰੂ ਦੀਆਂ ਖੁਸ਼ੀਆਂ ਲਓ। ਤੇ ਜੋ ਆਤਮਾ ਖੁਸ਼ ਤੇ ਪਰਮਾਤਮਾ ਖੁਸ਼, ਪਰ ਪਰਮਾਤਮਾ ਦੀ ਖੁਸ਼ੀ ਹੋ ਜੂਗੀ, ਗੁਰੂ ਦੀ ਖੁਸ਼ੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਬੋਹੜ ਸਿੰਘ ਜੀ।